ਹੋਰ ਕੀ ਹਾਲ ਚਾਲ ਨੇ ਬਾਈ ਜੀ? ਹੋਰ ਠੀਕ ਹੋ ਸਾਰੇ? ਬਾਈ ਜੀ, ਇਸ ਸਾਲ ਨਾ ਕਿਸਾਨਾਂ ਦੇ ਹਾਲਾਤ ਚੰਗੇ ਨਹੀਂ ਹੈਗੇ ਜੀਰੀ ਪੱਖੋਂ। ਪਹਿਲਾਂ ਹੜ੍ਹਾਂ ਨੇ ਲਾ ਲੈ ਬਹੁਤ ਨੁਕਸਾਨ ਕਰਿਆ ਪੰਜਾਬ ਦਾ, ਤੇ ਜਿਹੜੀਆਂ ਬਚ ਗਈਆਂ ਬਾਈ, ਉਹਨਾਂ ਨੂੰ ਡੋਡੀ ਬਹੁਤ ਪੈ ਰਹੀ ਹੈ। ਆਜੋ ਮੈਂ ਤੈਨੂੰ ਦਿਖਾਵਾਂ ਨਾ ਸਾਡੀ ਜੀਰੀ 'ਚ ਕਿੰਨੀ ਡੋਡੀ ਪੈ ਰਹੀ ਹੈ। ਆਹ ਦੇਖੋ ਸੱਜਣੋ, ਡੋਡੀ ਡੋਡੀ ਆ, ਲੈ ਕਿੰਨੀ ਡੋਡੀ ਪੈ ਰਹੀ ਹੈ। ਆਹ ਦੇਖੋ, ਉੱਡ ਰਹੀ ਹੈ। ਆਹ ਦੇਖੋ, ਦੇਖ ਕਿਵੇਂ ਉੱਡ ਰਹੀ ਹੈ, ਇੰਨੀ ਡੋਡੀ ਪੈ ਰਹੀ ਹੈ। ਆਹ ਦੇਖ, ਬਹੁਤ ਜ਼ਿਆਦਾ ਡੋਡੀ ਹੈ ਬਾਈ। ਆਹ ਦੇਖ, ਇਹ ਦੇਖੋ, ਬਹੁਤ ਡੋਡੀ ਪੈ ਰਹੀ ਹੈ ਬਾਈ, ਬਹੁਤ ਜ਼ਿਆਦਾ। ਇਹ ਦੇਖ ਲਓ ਕਿੰਨੀ ਡੋਡੀ ਪੈ ਰਹੀ ਹੈ। ਇਹ ਸਾਰੀ ਨਾ ਜਿਹੜੀ ਮੀਂਹ 'ਚ ਨਿਸਰੀ ਹੈ, ਇਹ ਲਾ ਲੈ ਉਦੋਂ ਬੱਦਲ ਬਾਈ ਸੀ, ਮੀਂਹ ਪੈਂਦੇ ਰਹੇ, ਉਸ ਟਾਈਮ ਲਾ ਲੈ ਇਹ ਨਿਸਰੀ ਹੋਈ ਹੈ। ਉਦੋਂ ਹੱਥ ਜਿਵੇਂ ਪੀਲੇ ਕਰਤੇ ਹਲਦੀ ਵਰਗੇ, ਉਸ ਕਾਰਨ ਇਹ ਡੋਡੀ ਪੈ ਗਈ। ਜਿਹੜੇ ਇੱਧਰ ਖੜੀ ਹੈ ਜੀਰੀ, ਇਹ 'ਚ ਹੈ ਨਹੀਂ ਡੋਡੀ, ਇਹ ਹੁਣ ਨਿਸਰਨ ਆ ਰਹੀ ਹੈ, ਲਾ ਲੈ ਨਿਸਰ ਚੁੱਕੀ। ਇਹ ਪਹਿਲਾਂ ਮੀਂਹ 'ਚ ਆ ਗਈ ਸਾਰੀ, ਇਹ ਇਹ 'ਚ ਤਾਂ ਡੋਡੀ ਪੈ ਗਈ, ਇਹ 'ਚ ਹੈ ਨਹੀਂ ਜਮੀ ਵੀ ਡੋਡੀ। ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਬਈ ਐਤਕੀ ਸੱਜਣੋ ਕਿਸਾਨਾਂ ਦੇ ਤਾਂ।